ਬੜੀ ਵਾਰੀ ਤੁਸੀਂ ਵੇਖਿਆ ਹੋਊਗਾ, ਲੋਕਾਂ ਦੇ ਪੈਰਾਂ ਦੇ ਥੱਲੇ ਸੇਕ ਨਿਕਲਣਾ ਇਹ ਇੱਕ ਆਮ ਪਰੇਸ਼ਾਨੀ ਹੈ ਔਰ ਬੜੇ ਲੋਕਾਂ ਦੇ ਨਾਲ ਹੁੰਦੀ ਹੈ। ਸਾਡੇ ਕੁਝ ਰਿਸ਼ਤੇਦਾਰਾਂ ਦੇ ਵਿੱਚ ਵੀ ਇਹ ਦਿੱਕਤ ਆਉਂਦੀ ਸੀਗੀ, ਤਾਂ ਅਸੀਂ ਇੱਕ ਬੜਾ ਸੌਖਾ ਘਰੇਲੂ ਨੁਕਤਾ ਉਹਨਾਂ ਦੇ ਉੱਤੇ ਅਪਣਾ ਕੇ ਦੇਖਿਆ ਸੀ। ਉਹ ਘਰੇਲੂ ਨੁਕਤਾ ਇੰਨਾ ਕੁ ਸੌਖਾ ਸੀਗਾ ਵੀ ਤੁਸੀਂ ਆਪ ਵੀ ਆਪਦੇ ਘਰੇ ਵਰਤ ਸਕਦੇ ਹੋ। ਜਿਹੜੀ ਲੌਕੀ ਹੁੰਦੀ ਹੈ, ਜਿਹਨੂੰ ਆਪਾਂ ਘੀਆ ਵੀ ਕਹਿ ਦਿੰਦੇ ਆ, ਤੇ ਉਹ ਘੀਏ ਨੂੰ ਤੁਸੀਂ ਕੱਟ ਕੇ ਉਦੋਂ ਪੂਰੇ ਆਪਦੇ ਜਿੱਥੇ ਪੈਰਾਂ ਦੀ ਤਲੀ ਆ, ਉਹਦੇ ਉੱਤੇ ਲਾ ਸਕਦੇ ਹੋ। ਦੂਸਰੀ ਗੱਲ, ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੋਰ ਕੰਮ ਕਰਦੀ ਹੈ ਵੀ ਤੁਸੀਂ ਜੇ ਲੌਕੀ ਖਾਣਾ ਵੀ ਸ਼ੁਰੂ ਕਰਦੇ ਹੋ ਸਵੇਰੇ, ਜਿਹਨੂੰ ਆਪਾਂ ਬੋਟਲ ਗਾਰਡ ਵੀ ਕਹਿ ਦਿੰਦੇ ਆ, ਤੇ ਇਹਦਾ ਸੇਵਨ ਦੇ ਨਾਲ ਵੀ ਤੁਸੀਂ ਦੇਖੋਗੇ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਇਨਫਲੇਮੇਸ਼ਨ ਆ, ਹੀਟ ਦੀ ਜਿਹੜੀ ਦਿੱਕਤ ਆ, ਤੁਹਾਡੇ ਸਰੀਰ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਗਰਮੈਸ਼ ਬਣਦੀ ਰਹਿੰਦੀ ਹੈ, ਇਹ ਉਹਨੂੰ ਵੀ ਬੈਲੈਂਸ ਕਰਨ ਦੇ ਵਿੱਚ ਮਦਦ ਕਰਦੀ ਹੈ। ਤੀਸਰੀ ਗੱਲ, ਅਸੀਂ ਆਪ ਤਜਰਬਾ ਕਰਕੇ ਵੇਖਿਆ ਵਾ ਵੀ ਰਾਜਸਥਾਨ ਵੱਲੋਂ ਸਾਨੂੰ ਰਿਸਪੌਂਸ ਇਹੀ ਮਿਲਿਆ ਵਾ, ਜਿੰਨੇ ਵੀ ਲੋਕਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਵਰਤਿਆ, ਉਹ ਕਹਿੰਦੇ ਵੀ ਸਾਡੀ ਪੂਰੀ ਬਾਡੀ ਦਾ ਟੈਂਪਰੇਚਰ, ਕਫ, ਪਿੱਤ ਤੇ ਜਿਹੜੀ ਵਾਤ ਹੈ, ਉਹ ਬੈਲੈਂਸ ਹੋਣੀ ਸ਼ੁਰੂ ਹੋ ਗਈ ਹੈ। ਸੋ ਇਸ ਕਰਕੇ ਤੁਸੀਂ ਇਹਨਾਂ ਚੋਂ ਕਿਸੇ ਵੀ ਚੀਜ਼ ਦਾ ਸੇਵਨ ਕਰਕੇ ਆਪਦੇ ਆਪ ਨੂੰ ਤੰਦਰੁਸਤ ਰੱਖੋ, ਇਹੀ ਸਾਡੀ ਅਰਦਾਸ ਹੈ।